ਬਣਾ ਦੂੰ ਮੈਂ, ਕਰ ਲਈ ਲਾਲ ਫੜਨਾ।
ਹੈਲੋ, ਐ ਕਰ, ਅ, ਮੇਰੀ ਗੱਲ ਸੁਣ, ਤੂੰ ਆਏ
ਕੁੜੀ ਜਿਸ ਦੀ ਤੁਸੀਂ ਫੋਟੋ ਸਕਰੀਨ ਦੇ ਉੱਤੇ ਦੇਖ ਰਹੇ ਹੋ, ਅਸਲ ਦੇ ਵਿੱਚ ਇਹ ਹੁਣ Sukh ratia ਦੀ girlfriend ਹੈ। ਇਸ ਦਾ ਇੱਕ ਸਲੂਨ ਵੀ ਹੈ ਮੋਹਾਲੀ ਦੇ ਵਿੱਚ। ਹੁਣ ਇਸ ਦਾ ਮਨਜੀਤ ਕੌਰ ਦੇ ਨਾਲ ਇੱਕ ਕਾਲ ਰਿਕਾਰਡਿੰਗ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ, ਜਿਸ ਦੇ ਵਿੱਚ ਇਹ ਇੱਕ ਦੂਜੇ ਨੂੰ ਚੰਗਾ ਮਾੜਾ ਬੋਲਦੀਆਂ ਦਿਖਾਈ ਦੇ ਰਹੀਆਂ ਹਨ। ਉਹ ਕਾਲ ਰਿਕਾਰਡਿੰਗ ਤੁਸੀਂ ਅੱਗੇ ਸੁਣੋਗੇ, ਪਰ ਉਸ ਨੂੰ ਸੁਣਨ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਹੋਰ ਅਪਡੇਟਸ ਜਾਣਨ ਲਈ। ਤਾਂ ਸੁਣੋ ਰਿਕਾਰਡਿੰਗ।
ਦੇ ਵਿੱਚ ਨਾ ਆ।
ਯਾਰ ਮੈਂ ਇੱਕ ਮਿੰਟ, ਤੂੰ ਉੱਧਰ ਮੈਨੂੰ ਮਿਲ ਕੇ ਗਈ ਆ ਰਾਜਵੀਰ ਭਾਈ ਨਾਲ, ਤੂੰ ਬਾਅਦ ਫਿਰ ਲਾਈਵ ਤੇ ਆ ਕੇ ਮੇਰੀਆਂ ਗੱਲਾਂ ਕੀ ਕਰਦੇ ਆ ਯਾਰ?
ਹਾਂ।
ਕੀ ਭਾਲਦੇ ਹੋ ਭੈਣ ਚੋਦ ਯਾਰ ਮੇਰੇ ਤੋਂ?
ਯਾਰ ਮਨਜੀਤ, ਪਹਿਲੀ ਸੁਣ ਸੁਣ ਸੁਣ, ਪਹਿਲੀ
ਤੂੰ ਤੂੰ ਪਾ ਲਈ ਫਿਰ ਜਿਹੜੇ ਪਰਚੇ ਪਾਉਣੇ ਆ ਉੱਥੇ।
ਸੁਣ, ਮੇਰੀ ਮੇਰੀ ਗੱਲ ਸੁਣ ਲੈ ਨਾ, ਮੇਰੀ ਗੱਲ ਸੁਣ ਪਹਿਲਾਂ ਧਿਆਨ ਨਾਲ।
ਕੰਮ ਨਹੀਂ ਹੈਗਾ ਟੂਣੇ ਟੂਣੇ ਤੇ ਜਾਣ ਵਾਲਾ, ਮੈਂ ਕੰਮ ਕਰਕੇ ਖਤਮ ਕਰਦੀ ਹੁੰਨੀ ਆ।
ਮੇਰੀ ਗੱਲ ਸੁਣ ਲੈ ਪਹਿਲਾਂ ਧਿਆਨ ਨਾਲ, ਠੀਕ ਹੈ? ਪਹਿਲਾਂ ਤਾਂ ਮੇਰੇ ਨਾਲ ਤਮੀਜ਼ ਨਾਲ ਗੱਲ ਕਰ।
ਯਾਰ ਤੁਸੀਂ ਬੜਾ ਤਮੀਜ਼ ਨਾਲ ਭੈਣ ਚੋਦ ਲਾਈਵ ਕੀ ਦੱਸਣਾ ਯਾਰ ਤੂੰ ਵੀ ਨਾਲ ਹੀ
ਮੈਂ ਤੈਨੂੰ ਦੱਸਤੀ ਗੱਲ ਨਾ, ਸੁਣ ਸੁਣ ਸੁਣ, ਮੈਂ ਮੈਂ
ਲੜੇ ਤੇ ਸਲੂਨ ਬਣਾ ਦੂੰ ਮੈਂ, ਕਰ ਲਈ ਲਾਲ ਫੜਨਾ।
ਹੈਲੋ, ਐ ਕਰ, ਅ, ਮੇਰੀ ਗੱਲ ਸੁਣ, ਤੂੰ ਆਏ ਜਾ, ਤੂੰ ਮੇਰਾ ਸਲੂਨ।